ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਦੋਰੀ ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਤੁਹਾਨੂੰ ਵਧਾਈਆਂ ਲੱਖੜੀ ਦੀਆਂ। ਅੱਜ ਮੇਰੀ ਦੋਹਤੀ ਨੇ ਆਉਣਾ ਬੰਨਣ, ਉਹਦੀ ਢੀਕ ਪਰ ਬੈਠੇ ਹਾਂ। ਆਜੋ ਪੁੱਤ, ਤੁਸੀਂ ਵੀ ਮਨਾ ਲਓ ਮੇਰੇ ਪੁੱਤ। ਪੁੱਤ ਵੀ ਮਾਂ ਕੋਲ ਆਏ ਕਰਦੇ ਆ, ਆਜੋ ਤੁਸੀਂ ਵੀ। ਧੀਆਂ ਦੀ ਆਉਂਦੀਆਂ ਪੁੱਤ, ਧੀਆਂ ਨੂੰ ਬਹੁਤ ਹੁੰਦਾ ਵੀ ਅਸੀਂ ਆਪਣੇ ਭਾਈ ਦੇ ਘਰ ਜਾਣਾ ਬਈ। ਆਜੋ ਪੁੱਤ, ਤੁਸੀਂ ਵੀ ਸਭ ਦੇਖੋ, ਆ ਕੇ ਬਣਾਓ ਤਿਉਹਾਰ, ਮਨਾਓ ਇੱਥੇ ਉਹਦਾ। ਸਾਨੂੰ ਦੁੱਧ ਲੈ ਜਾ।
ਤੇ ਉਹ ਵੀ ਮੈਨੂੰ ਐਂ ਦੱਸ, ਆਪਾਂ ਗੱਲ ਕਰਦੇ ਤੇ ਨਾਨਕਿਆਂ ਨੂੰ ਜਾਣ ਦੀ, ਨਾਨਕਿਆਂ ਬਾਰੇ ਕਿਆ ਗੱਲ ਹੋਈ ਆ? ਕਮੈਂਟ ਮਾਰਿਆ ਕਿਸੇ ਨੇ, ਇੱਕ ਵੀਰ ਨੇ, ਵੀ ਤੁਸੀਂ ਨਾਨਕੇ ਕਹਿੰਦਾ ਤਾਂ ਜਾਣ ਨੂੰ ਬੀਬੀ ਵੀ ਲੱਖੜੀਆਂ ਹਾਲ ਤੱਕ ਕਿਉਂ ਨਹੀਂ ਬੰਨ ਕੇ ਆਈ?
ਨਹੀਂ, ਉਹ ਅਸੀਂ ਜਾਵਾਂਗੇ, ਉਹਨਾਂ ਦਾ ਫੋਨ ਨਹੀਂ ਹਜੇ ਆਇਆ। ਉਹ ਕਹਿੰਦੇ ਵੀ ਕੋਈ ਨਾ, ਵੀ ਸਾਨੂੰ ਕੋਈ ਕੰਮ ਐਸਾ ਹੋ ਗਿਆ, ਤੁਸੀਂ ਲੱਖੜੀਆਂ ਤੋਂ ਬਾਅਦ ਆਇਓ ਸਾਡੇ ਕੋਲ।
ਲੱਖੜੀਆਂ ਦੇ ਬਾਅਦ ਕਿਹੜਾ ਲੱਖੜੀਆਂ ਬੰਨ੍ਹਦਾ ਹੁੰਦਾ?
ਚੱਲ ਹੁਣ ਕੋਈ ਨਾ, ਜਾਂ ਹੁਣ ਫੋਨ ਆ ਗਿਆ ਸੀ, ਉਹ ਕੰਮ ਹੋ ਗਿਆ ਉਹਨੂੰ ਕੋਈ ਪਿਓ ਕੇ।
ਅੱਛਾ, ਵੀ ਉਹਦੇ ਕਰਕੇ ਉਹ ਗਏ ਹੋਏ ਆ।
ਹਾਂ।
ਮਾਮਾ ਵੀ ਨਾਲੇ ਆ?
ਹੈਂ?
ਮਾਮਾ ਵੀ ਨਾਲੇ?
ਹਾਂ, ਉਹ ਵੀ ਗਿਆ ਸੀ।
ਅੱਛਾ, ਉਹ ਵੀ ਗਿਆ ਹੋਇਆ ਨਾਲੇ।
ਜਾਉਂਗੇ ਅਸੀਂ, ਦਿਖਾਉਂਗੇ ਨਾਨਕੇ ਭਾਈ ਮਹਾਂਸੀ ਨੇ। ਅਸੀਂ ਜਾਉਂਗੇ ਪੁੱਤ ਪੰਜ ਚਾਰ ਕੁ ਦਿਨ ਤੱਕ।
ਹਾਂ, ਵੀ ਇੰਨੀ ਲੇਟ?
ਚੱਲ ਹੁਣ ਭਾਵੇਂ ਕੱਲ੍ਹ ਨੂੰ ਚਲੇ ਜਾਓ, ਪਰਸੋਂ ਚੱਲੂਗੇ।
ਨਾਲੇ ਤੂੰ ਮੈਨੂੰ ਹਾਂ ਵੀ ਚਰਨਜੀਤ।
ਪਰਸੋਂ ਤਾਂ ਲੱਖੜੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਚੌਥੇ ਨੂੰ ਚੱਲੂਗੇ, ਜਾਣੀ ਬਾਅਦ ਚ ਚੱਲੂਗੇ ਆਪਾਂ।
ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹੁਣ ਤੁਸੀਂ ਕਹੋਗੇ ਵੀ ਦੋ ਤਿੰਨ
ਸਤਿ ਸ੍ਰੀ ਅਕਾਲ ਹੈਗੇ, ਸਤਿ ਸ੍ਰੀ ਅਕਾਲ।
ਆ ਗਿਆ ਨੀ ਮੇਰਾ ਛੋਟਾ ਜਿਹਾ ਕਿ ਪੁੱਤ ਨੇ। ਐ ਐ ਐ
ਇੱਧਰ ਫੋਟਾ ਬਾਈ ਵੀ ਭਵਾਂ।
ਉਹ ਨੀ ਮੇਰਾ ਸੋਨਾ ਜਿਹਾ ਕਿ ਪੁੱਤ ਨੇ ਆ ਗਿਆ।
ਹਾਂ ਹਾਂਜੀ।
ਜਿੱਦਾਂ ਤੁਸੀਂ ਕਹੋਗੇ ਵੀ ਅੱਜ ਦੋ ਤਿੰਨ ਆਉਣਾ, ਚੱਲ ਜੀਜੂ ਨੇ ਕਹਿਤਾ ਲੱਖੜੀਆਂ ਨੂੰ, ਕਿਉਂਕਿ ਦੇਖੋ ਹੁਣ ਵਿਆਹ ਦੇ ਬਾਅਦ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਹਨਾ, ਉਹ ਗੱਲਾਂ ਨਹੀਂ ਰਹਿ ਜਾਂਦੀਆਂ, ਆਪਣੇ ਆਪਣੇ ਘਰ ਦੀਆਂ ਕਬੀਲਦਾਰੀਆਂ ਹੁੰਦੀਆਂ ਨੇ ਹਨਾ।
ਆਨੀ ਕਦੇ ਕਰਦੇ ਉਹ ਬੈਠੀ ਹੈ। ਇਹ ਕਾਤੇ ਕਾਤੇ ਐ ਪੁੱਤੂ, ਐ ਨਾਨੀ, ਐ ਨਾਨੀ।
ਚਲੋ ਹੁਣ ਉਧਰ ਰਵਿੰਦਰ ਦੇ ਵਿਆਹ ਤੋਂ ਬਾਅਦ ਵੀ ਪਹਿਲੀ ਰੱਖੜੀ ਆ, ਗਾਹਾਂ ਉਹਨਾਂ ਦੇ ਭਾਈ ਹਰਵਿੰਦਰ ਦੇ ਭਤੀਜੇ ਦੀ ਵੀ ਪਹਿਲੀ ਰੱਖੜੀ ਆ ਹਨਾ।
ਇਹ ਪੁੱਤੂ ਐ ਨੀ ਕਦੇ ਕਰਦੇ, ਐ ਨੀ ਕਦੇ ਕਰਦੇ
ਹਾਂ,
ਤੇ ਜਦ
ਨਾਨੀ।
ਖੁਸ਼ੀਆਂ ਦੇ ਦਿਨ ਆਏ ਆ।
ਆਏ ਨੇ ਅਸੀਂ ਉਹ ਹਾਂ ਆਏ ਨੇ।
ਗੱਡੀ ਵੇਖਣ ਵੀ ਆਏ।
ਇਹ ਕਾਤੇ ਨਹੀਂ ਆਉਂਦਾ ਹੈ
ਇਹ
ਇਹ ਬਿਮਾਰ
ਤੂੰ?
ਇਹ ਭੁੱਖਾ ਹੈ, ਭੁੱਖਾ ਵੀ ਆਏ।
ਹੈ। ਨਹੀਂ, ਬਿਮਾਰ ਵੀ ਹੈ ਕੁਛ ਨਾ, ਕੰਜੇ
ਹਾਂ ਵੀ ਮਨਿੰਦਰ।
ਕੋਈ ਨਾ ਫਿਰ ਤੇਰਾ ਬੁੱਕ ਮਾਰ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹਾਂਜੀ।
ਉਹ ਦੇਖ ਲਿਆ, ਕਹਿੰਦਾ ਮੈਂ
ਅੱਜ ਆਉਣਾ ਮੇਰੀ ਦੀਦੀ ਨੇ, ਜਸਮੀਨ ਦੀਦੀ ਨੇ, ਜੀਜੂ ਨੇ ਵੀ ਆਉਣਾ ਹੈ, ਅਹ ਦਾਦੀ ਨੇ ਵੀ ਆਉਣਾ ਹੈ,
ਜੀਜੂ ਨੇ ਵੀ ਆਉਣਾ ਹੈ। ਹਾਂ,
ਦਾਦੀ ਨੇ ਕਿੱਥੇ ਤੇ ਆਉਣਾ ਹੈ?
ਆਂਟੀ।
ਆਂਟੀ।
ਨਹੀਂ, ਬੂਈ ਨੇ ਉਹਨੇ ਨਹੀਂ, ਉਹ ਦਾਦੀ ਦੀ ਗੱਲ ਕਰਦਾ, ਜਸਮੀਨ ਭੈਣ ਜੀ ਦੀ।
ਅੱਛਾ, ਭੈਣ ਦੀ ਗੱਲ ਕਰਦਾ ਜੀ, ਹਰਮਿੰਦਰ ਦੀ ਜਾਣੀ ਕਿ ਮੰਮੀ ਦੀ ਤੇ ਜਸਮੀਨ ਦੀ ਸੱਸ ਦੀ ਗੱਲ ਕਰਦਾ।
ਇਹ ਜਾ ਭਾਈ ਕੀ ਗੱਲ ਹੋ ਪੁੱਤ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਪਿਓਕੇ ਦਿਖਾਉਂਗੀ ਜਾ ਕੇ, ਤੇ ਉਹਨਾਂ ਨੂੰ ਕੋਈ ਕੰਮ ਜ਼ਰੂਰੀ ਪੈ ਗਿਆ ਵੀ ਅਸੀਂ ਵੀ ਇੱਧਰ ਸਾਨੂੰ ਵੀ ਰਿਸ਼ਤੇਦਾਰ ਆਏ ਵੇ, ਉਹ ਵੀ ਬਿਮਾਰ ਹੈ, ਛੱਡ ਕੇ ਵੀ ਨਹੀਂ ਜਾ ਸਕਦੀ ਚਰਨਜੀਤ। ਬਈ ਅਸੀਂ ਤੁਹਾਨੂੰ ਨਾ ਪੂਰੇ ਪੁੱਤ ਮੈਂ ਨਾਨਕੇ ਦਿਖਾਉਂਗੀ ਤੁਹਾਡੇ, ਤੁਸੀਂ ਸਾਰੇ ਨਾਨਕੇ ਦੇਖਿਓ।
ਚਲ ਚਰਨਜੀਤ ਦੀ ਨਹੀਂ ਕੋਈ ਗੱਲ ਹੈਗੀ, ਚਰਨਜੀਤ ਦਾ ਹੁਣ ਕਹਿ ਤੂੰ ਬੀਬੀ ਇੱਕ
ਹਾਂ ਚੱਲ ਫੇਰ
ਹਾਂ, ਉਹ ਨਹੀਂ ਗੱਲ ਹੈਗੀ, ਮੈਨੂੰ ਕੋਈ ਗੱਲ ਨਹੀਂ, ਕਿਉਂਕਿ ਦੇਖੋ ਲੱਖ
ਨਾ ਕੱਚਾ
ਉਹ ਤਾਂ ਤੂੰ ਚਾਹੀਦੀ ਹੈ। ਪਤਾ ਕਿਆ ਗੱਲ ਹੈ, ਜੇ ਤੇਰੇ ਵਾਸਤੇ ਅਸੀਂ ਟਾਈਮ ਨਾ ਕੱਢਿਆ ਫਿਰ ਕਿਹਦੇ ਵਾਸਤੇ ਕੱਢੂਗੇ ਅਸੀਂ?
ਨਾ ਕੋਈ ਨਾ ਪੁੱਤ, ਚੱਲੋ।
ਹੈਂ
ਮੈਂ ਤਾਂ ਤੁਹਾਨੂੰ ਪੰਦਰਾਂ ਦਿਨ ਦੀ ਕਹਿੰਦੀ ਭਾਈ ਚੱਲੋ ਜੇ ਜਾਣਾ, ਮੰਮੀ ਐ ਨਾ ਕਹੀ ਵੀ ਭਾਈ ਮੈਨੂੰ ਬੱਸਾਂ 'ਚ ਭੇਜਦੇ ਆ ਹਨਾ, ਵੀ ਆਹੀ ਜੇ ਚੀਜ਼ ਲੱਤੀ ਉਹ ਤਾਂ ਫਾਇਦਾ ਕਿਆ,
ਨਹੀਂ ਚੱਲੂਗੇ
ਵੀ ਨਾਲੇ ਹੁਣ ਉਮਰ ਨਹੀਂ ਨਾ ਹੈਗੀ ਬੱਸਾਂ 'ਚ
ਇਕੱਠੇ ਜਾਓ।
ਜਾਊਂਗੇ।
ਧੱਕੇ ਖਾਣ ਦੀ।
ਗੱਲ ਤਾਂ ਜੀ ਮੇਨ ਆ ਹੈ, ਜਿੱਦਾਂ ਹੁਣ ਸਾਡੇ ਲੈ ਫੜ ਲੈ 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 ਆ ਲੈ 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 ਮਾਮਾ ਜੀ ਜਿਹੜੇ ਬਾਹਰ ਨੇ ਹਨਾ, ਉਹ ਤਾਂ ਤਾਂ ਨਹੀਂ ਲੱਖੜੀ ਪਾਉਂਦੇ। ਮੇਰੇ ਮਾਮਾ ਜੀ ਕਹਿੰਦੇ ਚੱਲ ਕੋਈ ਨੀ, ਤੁਸੀਂ ਆਹ ਮਾਮੇ ਦੇ ਬੰਨ ਜਿਆ ਕਰੋ। ਹੁਣ ਆਹ ਮਾਮਾ ਉਹਨਾਂ ਦੇ ਨਾਲ ਗਿਆ ਘੁੰਮਣ, ਕਿਤੇ ਉਹਨਾਂ ਨੂੰ ਕੰਮ ਆ, ਫਿਰ ਘਰ ਕੋਈ ਹੈ ਨਹੀਂ।
ਹਾਂ ਜਾਊਂਗੇ ਅਸੀਂ ਹੁਣ।
ਉਹਨਾਂ ਨੇ ਸਾਨੂੰ ਫੋਨ ਕਰਿਆ ਵੀ ਕੋਈ ਨਾ, ਤੁਸੀਂ ਤੁਹਾਡੀਆਂ ਲੱਖੜੀਆਂ ਸਾਡੇ ਮਨਜ਼ੂਰ ਆ, ਵੀ ਦੋ ਚਾਰ ਦਿਨ ਤੱਕ ਜਦ ਮਰਜ਼ੀ ਬਣਾ ਲਿਓ।
ਨਾ ਇੱਕ ਨੇ ਕਿਹਾ ਉਹਨੇ ਮੈਨੂੰ, ਕਹਿੰਦੀ ਵੀ ਜਈਆਂ ਤਾਂ ਬੰਨਤੀਆਂ ਜਿਹਾ ਕਹਿਤਾ ਵੀ ਅਸੀਂ ਆ ਜਾਣਾ, ਤੁਸੀਂ ਫਿਰ ਆਇਓ, ਤੁਹਾਨੂੰ ਫੋਨ ਕਰ ਦੇਣਾ ਸੀ।
ਚਲੋ ਕੋਈ ਗੱਲ ਨਹੀਂ, ਦੇਖੋ ਪਰ ਪਤਾ ਹੈ, ਹਾਂ ਮਜਬੂਰੀਆਂ ਨੂੰ ਸਲਾਮਾ, ਮਜਬੂਰੀਆਂ ਨੂੰ ਸਲਾਮਾ।
ਮਜਬੂਰੀਆਂ ਦਾ ਜੀ ਪਤਾ ਨਹੀਂ ਲੱਗਦਾ ਮੰਮੀ ਕੰਮ ਪੈ ਜਾਂਦੀ ਹੈ। ਆ ਦੇ ਆ ਦੇ ਪੁੱਤ।
ਤੇ ਰੋਟੀ ਪਾਣੀ ਖਾ ਲਿਆ ਬੀਬੀ ਦਾ?
ਖਾ ਲਈ।
ਤੇ ਬੀਬੀ ਵੀ ਸਾਡੀ ਕਈ ਦਿਨਾਂ ਤੋਂ ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ, ਦਿਮਾਗੀ ਦੀ ਪ੍ਰੋਬਲਮ, ਜਿਵੇਂ ਮੰਨ ਲਓ ਕਹਿੰਦੇ ਬੀ ਪੀ ਵੱਧ ਜਾਂਦਾ ਤੇ ਬੀ ਪੀ ਵਧਣ ਤੋਂ ਬਾਅਦ ਤੇ ਬੀਬੀ ਥੋੜ੍ਹੀ ਜਿਹੜੀ ਦਿਮਾਗ 'ਤੇ ਲੋਡ ਬਹੁਤ ਪੈਂਦਾ ਤੇ ਫਿਰ ਬੀਬੀ ਨੂੰ ਬਹੁਤ ਪੁਰਾਣੀਆਂ ਗੱਲਾਂ ਚੇਤੇ ਆਉਂਦੀਆਂ। ਤੇ ਜਿਹੜੀ ਇਹਨਾਂ ਦੀ ਮੈਡੀਸਿਨ ਆ ਉਹ ਚੱਲਦੀ ਹੈ ਜੀ ਬਾਵਾ ਨਰਸਿੰਗ ਹੋਮ 'ਤੇ। ਤੇ ਬੀਬੀ ਕਿਵੇਂ ਆ ਹੁਣ, ਠੀਕ ਲੱਗਦਾ?
ਠੀਕ ਹੈ,
ਕਿੰਨਾ ਕੁ ਫਰਕ ਲੱਗਦਾ ਅੱਗੇ ਨਾਲੋਂ ਤੈਨੂੰ?
ਫਰਕ ਹੈ ਠੀਕ,
ਤੇਰੇ ਚਿਹਰਾ ਵੀ ਦੱਸਦਾ ਹੈ, ਹੈ ਚਰਨਜੀਤ, ਬੀਬੀ ਦਾ ਚਿਹਰਾ ਵੀ ਦੱਸਦਾ ਅੱਗੇ ਨਾਲੋਂ ਵੀ ਬੀਬੀ ਅੱਗੇ ਨਾਲੋਂ ਠੀਕ ਆ।
ਹਾਂਜੀ ਹਾਂ,
ਫਰਕ ਹੈ, ਫਰਕ ਹੈ।
ਚਲੋ ਪਰਮਾਤਮਾ ਸਭ ਮਾਵਾਂ ਨੂੰ ਠੀਕ ਠਾਕ ਰੱਖੇ।
ਮੂੰਹ ਤੇ ਨਾ ਪਾ
ਹਾਂ
ਤੇ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਫਿਰ ਆਪਾਂ ਚੱਲਦੇ ਹਾਂ। ਪਹਿਲਾਂ ਵੱਡੀ ਭੈਣ ਨੂੰ ਵੀ ਉਡੀਕਣਾ, ਸੁੱਖੋ ਭੈਣ ਜੀ ਨੇ ਵੀ ਆਉਣਾ ਲੱਖੜੀਆਂ ਲੈ ਕੇ
ਹੁਣ ਕੱਲ ਨੂੰ ਨਹੀਂ ਆਉਂਦੇ, ਉਹ ਤਾਂ ਪਰਸੋਂ ਨੂੰ ਹੀ ਆਉਣਗੇ।
ਨਾ ਕੱਲ੍ਹ ਨੂੰ
ਪਰਸੋਂ ਤੱਕ।
ਇਹਦੀ ਕੀ ਨਹੀਂ ਬੰਨਣੀ ਹੈ ਲੱਕੜੀ?
ਆਉਣਾ ਪਰਸੋਂ ਤਾਂ ਉਹਦੀ ਨਣਦ ਨਾਲ ਆਉਣਾ।
ਨਹੀਂ ਵੀ ਅੱਗੇ ਵੀ ਤਾਂ ਪਰਸ ਅੱਗੇ ਨੂੰ ਵੀ ਤਾਂ ਦਸ ਉਹਨੂੰ ਹੀ ਆਉਂਦੀ।
ਫੋਨ ਕਰਤਾ ਉਹਨਾਂ ਨੇ,
ਸਿੱਧੂ ਸਿੱਧੂ ਮੂਸੇਵਾਲਾ।
ਨਹੀਂ ਵੀ ਅੱਗੇ ਵੀ ਤਾਂ ਬਿੰਦ- ਉਹ ਭੈਣ ਦਾ ਨਾਮ ਬਲਜਿੰਦਰ ਭੈਣ ਲੱਕੜੀ ਵਾਲੇ ਦਿਨੇ ਆਉਂਦੀ, ਉਹ ਦਸ ਵਜੇ ਤਾਂ ਮੁੜ ਜਾਂਦੇ ਨੇ, ਉਹਨਾਂ ਨੇ ਕਿਹੜਾ ਰਹਿੰਦੇ ਨੇ ਉਹ ਆਪਣੇ ਕੋਲ।
ਹਾਏ, ਆ ਵੀ ਸਿੱਧੂ ਮੂਸੇਵਾਲੇ ਦਾ।
ਪਤਾ ਨਹੀਂ ਕੱਲ੍ਹ ਨੂੰ ਆਉਣਾ ਉਹਨਾਂ ਨੇ ਸੁੱਖੋ ਵਾਲਿਆਂ ਨੇ।
ਚੱਲ ਕੋਈ ਨਾ, ਕੱਲ ਨੂੰ ਆ ਕੇ ਫਿਰ।
ਚੱਲ ਦੇਖ ਮੇਰੀ ਗੱਲ ਸੁਣ, ਸਾਰੀਆਂ ਭੈਣ ਭਰਾਵਾਂ ਨੂੰ ਹੁੰਦਾ ਹੀ ਆ।
ਹਾਂ,
ਜੇ ਕੱਲ੍ਹ ਨੂੰ ਵੀ ਬੰਨਤੀ ਭੈਣ ਨੇ ਤਾਂ ਵੀ ਬਣਾਉਣੀ ਆ, ਪਰਸੋਂ ਨੂੰ ਬੰਨਤੀ ਤਾਂ ਵੀ ਬਣਾਉਣੀ ਆ, ਹਨਾ?
ਉਹ ਤਾਂ ਬਣਾਉਣੀ ਓ ਆ।
ਨਹੀਂ ਕਹਿੰਦੀ ਸੀ ਪੁੱਤ, ਪਤਾ ਨਹੀਂ।
ਹੂੰ ਹੋਰ ਨਵੀਂ ਤਾਜੀ ਸੁਣਾ ਬੀਬੀ।
ਬਸ ਬਹੁਤ ਵਧੀਆ, ਠੀਕ ਠਾਕ। ਉਹ ਉਹਨਾਂ ਦਾ ਇਹ ਕਹਿਣਾ ਠੀਕ ਹੈ,
ਹਾਂਜੀ, ਹੁਣ ਤਾਂ ਠੀਕ ਹੈ ਜੀ।
ਦਵਾਈ ਦਵਾਤੀ।
ਅੱਜ ਅੱਜ ਵੀ ਗਲੂਕੋਜ਼ ਲੱਗਿਆ?
ਵਾਸਤੇ ਉਹਦਾ ਫਰਕ। ਨਾ ਨਾ, ਗਲੂਕੋਜ਼ ਤਾਂ ਉਹਨੇ ਇੱਕ ਵੀ ਨਹੀਂ ਲਾਇਆ ਹਜੇ।
ਗਲੂਕੋਜ਼ ਦਾ ਜਵਾਬ ਦਿੱਤਾ ਹੈ।
ਗੋਲੀਆਂ ਸ਼ੀਸ਼ੀਆਂ ਲਾਉਂਦਾ ਹੁੰਦਾ ਉਹ।
ਕੁਛ ਵੀ ਨਹੀਂ।
ਲਾ ਲਾ ਉਹਨੇ ਜਵਾਬ ਦਿੱਤਾ, ਕਹਿੰਦਾ ਗਲੂਕੋਜ਼ ਦੀ ਲੋੜ ਨਹੀਂ ਹੈਗੀ, ਮੈਂ ਦਵਾਈਆਂ ਨਾਲ ਠੀਕ ਕਰ ਦੇਣਾ ਜਾਂ ਟੀਕੇ ਲਾਏ ਆ ਬਸ।
ਅੱਛਾ, ਦਵਾਈ।
ਉਹ ਕਹਿੰਦਾ ਘਬਰਾਉਣ।
ਅੱਜ ਤੋਂ ਚਾਰ ਸਾਲ ਪਹਿਲਾਂ ਵੀ ਭਾਈ ਬਿਮਾਰ ਹੋ ਗਿਆ ਸੀ, ਜਦੋਂ ਇਹਨੂੰ ਪੀਜੀਆਈ ਦਾ ਪਰਚਾ ਕੱਟਤਾ ਤੇ ਇਹ ਬੰਦੇ ਨੇ ਭਾਈ ਠੀਕ ਕਰਕੇ ਤੋਰਿਆ।
ਜਦ ਵੀ ਬੀਬੀ ਉਹ ਫਤਿਹਗੜ੍ਹ ਵਾਲੇ ਨੇ ਇਹ ਤੋਂ ਬੱਤੀ ਦਾ ਪਰਚਾ ਕੱਟਤਾ ਵੀ ਤੁਸੀਂ ਉੱਥੇ ਲੈ ਜਾਓ, ਵੀ ਇਹਦੇ ਹਾਲਾਤ ਠੀਕ ਨਹੀਂ ਲੱਗਦੇ। ਆਹੀ ਚੀਜ਼ ਤੀ ਜਦ ਵੀ ਇਹਨੇ ਠੀਕ ਕਰਿਆ ਤਾਂ ਸੁਭਾਸ਼ ਨੇ, ਇਹਨੂੰ ਵਿਸ਼ਵਾਸ ਜਾ ਪੈ ਗਿਆ ਵੀ ਮੈਨੂੰ ਉੱਥੇ ਹੀ ਲੈ ਜਾਓ ਬਸ।
ਹਾਂ, ਚੱਲ ਕੋਈ
ਹੁਣ ਵੀ ਪਰ ਇੱਕ ਗੱਲ ਆ, ਦੇਖੋ ਪਰਮਾਤਮਾ ਦੀ ਕਿਰਪਾ ਨਾ, ਧੰਨਵਾਦ ਮਨਿੰਦਰ ਡੈਡੀ ਦਾ ਮੈਂ ਕਰਦੀ ਹਾਂ।
ਬਾਕੀ ਹੱਥ ਦੀ।
ਤੇ ਦੂਆ ਨੰਬਰ ਜਿੱਦਣ ਆਪਾਂ ਲੈ ਕੇ ਕਿੰਨੀ ਉਹ ਹੁਣ ਆਪ ਬੈਠ ਕੇ ਰੋਟੀ ਵੀ ਖਾਂਦਾ, ਤੁਰਦਾ ਫਿਰਦਾ, ਕੋਈ ਵੀ ਟੈਨਸ਼ਨ ਨਹੀਂ,
ਹਾਂ ਹਾਂ
ਵਧੀਆ ਭਾਈ, ਆਪਣੀ ਮਹਾਰਾਜ ਕਬੀਲਦਾਰ ਰੱਜਿਆ ਦਾ।
ਬਿਲਕੁਲ ਠੀਕ। ਹਾਂ, ਇਹ ਨਹੀਂ ਗੱਲ ਵੀ ਆਪਣੇ ਹੱਥ ਜੱਸ ਦੀ ਗੱਲ ਆ, ਹੁਣ ਆਪ ਡਾਕਟਰ ਹੋ ਕੇ ਵੀ ਤਾਂ ਆਪਣਾ ਇਲਾਜ ਨਹੀਂ ਹੋਇਆ, ਦੇਖ ਲਓ ਤੁਸੀਂ ਹਨਾ।
ਹਾਂ, ਦੇਖ ਲਾ, ਸਹੀ ਗੱਲ ਆ।
ਵੀ ਪਰਮਾਤਮਾ ਦੇ ਰੰਗ ਨੇ ਇਹ ਵੀ ਜਿੱਥੇ ਹਨਾ ਲੈਣਾ ਲੇਖਾ ਜੋਖਾ ਤਾਂ ਦੇਣਾ ਹੀ ਪੈਂਦਾ।
ਜਿਹਦਾ ਦੇਣਾ ਉਹ ਤਾਂ ਦੇਣਾ ਹੀ ਪੈਣਾ, ਚਾਹੇ ਉਹ ਦਵਾਈ ਬੂਟੀ ਲਾ ਲਓ, ਕਿਸੇ ਵੀ ਤਰੀਕੇ ਲਾ ਲਓ।
ਹਾਂ, ਦੇਣਾ ਪੈਣਾ ਸਹੀ। ਹਾਂ ਹਾਂ, ਸਹੀ ਗੱਲ ਆ। ਅਸੀਂ ਨਾ ਛੇੜ।
ਤੇ ਬੀਬੀ ਐਂ ਪੁੱਛਦੀ ਸੀ ਤੈਨੂੰ, ਮੈਨੂੰ ਵੀ ਪੁੱਛੀ ਗਈ ਲੱਖੜੀਆਂ ਨੂੰ ਕਿਆ ਕਰਨਾ ਤੁਸੀਂ, ਤੈਨੂੰ ਪੁੱਛਦੀ ਹੈ ਬੀਬੀ।
ਕਿਆ ਕਿਆ ਮੰਮੀ,
ਰੱਖ ਦੇ ਵੀ ਚਾਰ ਦਿਨ।
ਕਿਆ ਦੇਣਾ ਤੁਸੀਂ ਦੱਸੋ, ਉਹੀ ਦੇ ਦੇਣਾ ਆਪਾਂ ਨੇ।
ਨਹੀਂ ਤੈਨੂੰ ਐਂ ਪੁੱਛਦੀ ਹੈ, ਲੱਡੂ ਬਾਰੇ ਪੁੱਛਦੀ ਆ ਉਹ।
ਆਪਾਂ ਤਾਂ ਲੱਕੜੀ ਵਾਲੇ ਦਿਨ ਜਾਉਂਗੇ।
ਅੱਛਾ, ਲੱਖੜੀਆਂ ਤਾਂ ਫਿਰ ਮੰਨ ਲਾ ਸ਼ਨੀਵਾਰ ਦੀਆਂ ਹੀ ਆ ਹਨਾ।
ਹਾਂ ਹਾਂ, ਸ਼ਨੀਵਾਰ ਨੂੰ ਜਾਉਂਗੇ। ਹਾਂ, ਜੇ ਭੈਣ ਹੁਣ ਕੱਲ ਹੋ ਗਏ ਤਾਂ ਵੀ ਠੀਕ ਆ, ਪਰਸੋਂ ਨੂੰ ਆ ਗਏ ਤਾਂ ਵੀ ਠੀਕ।
ਪਰਸੋਂ।
ਦੇਖ ਲੱਖੜੀ ਤਾਂ ਦੇਖ ਜੇ ਕੱਲ੍ਹ ਨੂੰ ਬਣ ਜਾਣ ਤਾਂ ਵੀ ਠੀਕ ਆ, ਉਹ ਪਰਸੋਂ ਨੂੰ ਆਉਣ ਤਾਂ ਵੀ ਠੀਕ ਆ, ਠੀਕ ਨਹੀਂ?
ਹਾਂ,
ਸਾਰੇ ਕੰਮ ਜ਼ਰੂਰੀ ਆ। ਤੇ ਕੱਲ੍ਹ ਨੂੰ ਤਾਂ ਵੈਸੇ ਮੇਰੇ ਹਿਸਾਬ ਨਾਲ ਚੱਲ ਭੈਣ ਨਾਲ ਗੱਲ ਕਰੂੰਗੇ ਫੋਨ 'ਤੇ, ਵੀ ਮੈਂ ਸੋਚਦਾ ਪਹਿਲਾਂ ਮੈਂ ਬੀਬੀ ਦੀ ਦਵਾਈ ਦਾ ਕੰਮ ਕਰ ਦਵਾਂ, ਵੀ ਪਹਿਲਾਂ ਬੀਬੀ ਨੂੰ ਦਵਾਈ ਦਵਾ ਲਿਆਈਏ।
ਕੱਲ ਨੂੰ ਜਾਣਾ, ਕੱਲ ਨੂੰ ਜਾਣਾ, ਫਿਰ ਜਾ ਆਇਓ ਤੁਸੀਂ।
ਹਾਂ,
ਆਹ ਪਤਾ ਕਰਕੇ, ਹਾਂ ਪਤਾ ਕਰਕੇ ਫਿਰ ਤੁਸੀਂ ਜਾ ਆਇਓ।
ਹੁਣ ਐ ਨਹੀਂ ਪਤਾ ਵੀ ਉਹਨਾਂ ਨੇ ਕਦ ਆਉਣਾ।
ਦਵਾਈ ਦੀ ਨਾ ਉਹ ਕਰੋ, ਪਹਿਲਾਂ ਤੁਸੀਂ ਜਾ ਆਇਓ।
ਬੀਬੀ ਦੀ ਦਵਾਈ ਵੀ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਬੀਬੀ ਦੀਆਂ ਜਿਹੜੀਆਂ ਰਿਪੋਰਟਾਂ, ਜਿਵੇਂ ਥਾਇਰਾਇਡ ਦੀ ਰਿਪੋਰਟ ਆ, ਹੋਰ ਇੱਕ ਦੋ ਰਿਪੋਰਟਾਂ ਉਹ ਵੀ ਨਾਲ ਮਿਲਣੀਆਂ।
ਹੂੰ
ਲੈ ਬਾਕਸਰ ਆ ਗਏ ਜੀ, ਬਾਉਂਸਰ ਲੈ।
ਬਸ ਕਿਆ ਕਰਾਂ ਵੀ ਟਰੈਕਟਰ, ਇਹ ਕਹਿੰਦਾ ਮੈਂ ਵੀ ਟਰੈਕਟਰ ਟਰੈਕਟਰ ਨੂੰ ਪੈਂਦੇ ਨੇ ਦੋ ਜਣ।
ਮੈਂ ਨਾ ਅੱਜ ਸਭ ਤੋਂ ਤਗੜਾ ਬਾਕਸਰ ਤਾਇਆ ਤਾਇਆ ਵਾਲਾ ਜੀ।
ਆ ਦੇ, ਇਹਨੇ ਚੀਜ਼ਾਂ ਨਹੀਂ ਲੈਣੀਆਂ, ਟਰੈਕਟਰ ਨੂੰ ਪੈਂਦਾ ਵੀ ਮੈਂ ਟਰੈਕਟਰ ਹੀ ਲੈਣਾ।
ਚੱਲ ਨਿਆਣਾ ਹੈ, ਨਿਆਣਾ।
ਇਹ ਇੱਕ ਇਹਨਾਂ ਨੇ
ਬੀਬੀ ਚਾਹ ਪਾਣੀ ਬਣਾ ਲਿਆ? ਚੱਲ ਜੀ ਚਾਹ ਪਾਣੀ ਬਣਾ ਦੋ, ਉੱਠ ਕੇ ਚਲੋ ਤਿਆਰੀ ਕਰ ਲਓ।
ਚਾਹ ਨਹੀਂ ਉਹਨਾਂ ਨੇ ਪੀਣੀ ਨਹੀਂ ਹੈਗੀ, ਠੰਡਾ ਲਿਆਂਦਾ ਹੋਇਆ।
ਹਾਂ, ਅੱਛਾ ਠੰਡਾ ਲਿਆਂਦਾ ਹੋਇਆ ਬਈ, ਚਲੋ
ਠੰਡਾ ਲਿਆਂਦਾ।
ਹਾਂ, ਜੇ ਰਵਿੰਦਰ ਨੇ ਪੀਣਾ ਮੈਂ ਜਦੇ ਦੁੱਧ ਦਾ ਕੱਪ ਬਣਾ ਦੇਣਾ।
ਠੀਕ ਹੈ। ਚਲੋ ਜੇ ਕਿਹਾ ਉਹਨਾਂ ਨੇ ਤਾਂ ਦੁੱਧ ਹੀ ਬਣਾ ਦਿਓ, ਕੋਈ ਗੱਲ ਨਹੀਂ।
ਹਾਂ
ਦੁੱਧ ਪਿਆ?
ਹਾਂ,
ਹਾਂ,
ਦੇਖੋ ਜੀ ਸਾਡੇ ਘਰ ਦਾ ਦੁੱਧ ਤਾਂ ਹੁੰਦਾ ਨਹੀਂ ਸੀ, ਮੁੱਲੇ ਲੈ ਕੇ ਆਉਂਦੇ, ਸਿੱਧੀ ਗੱਲ ਹੈ ਜੀ, ਕਿਆ ਝੂਠ ਆ ਕਿ ਨਹੀਂ ਬੀਬੀ?
ਇਹਦੇ ਲੱਕ ਇਹਦੇ ਲੱਕ ਵੀ
ਉਹ
ਭੋਲੀ ਭੈਣ ਕਿਆ ਕਹਿੰਦੀ ਆ ਹੁਣ, ਉਹ ਕਦ ਆਊਗੀ?
ਇਹਦੇ ਚ ਬਾਕਸਿੰਗ ਹੱਥ ਨਾਲ ਆ।
ਕਦ ਆਊਗੀ?
ਹਾਂ,
ਉਹਨਾਂ ਨੇ ਆ ਜਾਣਾ ਕੱਲ ਨੂੰ।
ਉਹਦੀ ਵੀ ਪਹਿਲੀ ਰੱਖੜੀ ਅੰਗਦ ਦੀ, ਉਹ ਵੀ ਆਉਣਗੇ ਕਿ ਨਹੀਂ ਆਉਣਗੇ?
ਹਾਰ ਗਿਆ, ਹਾਰ ਗਿਆ, ਹਾਰ ਗਿਆ,
ਭੋਲੀ ਭੈਣ ਨੂੰ ਕਹਿਣਾ।
ਪਹਿਲਾਂ ਲੱਖੜੀਆਂ ਆ ਗਈਆਂ ਤਾਂ ਪਹਿਲਾਂ ਪਹੁੰਚ ਕੇ ਮੰਨ ਕੇ ਚੱਲ।
ਹਾਰ ਗਿਆ, ਗਿਆ।
ਹਾਂ
ਅੱਜ ਤੋਂ ਪੰਦਰਾਂ ਦਿਨ, ਅੱਠ ਦਿਨ ਹੋ ਗਏ, ਪੰਦਰਾਂ ਦਿਨ ਲੱਖੜੀਆਂ ਆਈਆਂ ਤੇ ਬਸ ਫਿਰ ਉਹਨਾਂ ਨੇ ਸਭ
ਹਾਂ ਹਾਂ
ਹੁਣ ਤੂੰ ਆ, ਹੁਣ ਤੂੰ ਆ, ਲੈ ਲੈ ਲੈ।
ਤੋਂ ਪਹਿਲਾਂ ਭੇਜੀ ਹੈ।
ਹਾਰ ਗਿਆ ਨੂਰ, ਹਾਰ ਗਿਆ,
ਨਹੀਂ।
ਕਿਆ ਕਹਿਣੀ ਆ
ਹਾਰ ਗਿਆ, ਹਾਰ ਗਿਆ, ਹਾਰ ਗਿਆ।
ਅੰਗਦ ਕਹਿੰਦੀ ਆ, ਅੰਗਦ।
ਮਨਿੰਦਰ? ਨਾ ਯਾਰ, ਸੱਟ ਨਾ ਖਾ ਲਿਓ। ਧੰਨ ਭਾਗ ਭਾਈ ਤੁਹਾਡੇ ਜਿਹੜੇ ਜਾਤਰੀ ਦਾ ਸਾਡਾ ਪ੍ਰਾਹੁਣਾ ਪਹੁੰਚਿਆ।
ਕਹਿੰਦੇ ਇੱਧਰ ਨੂੰ ਹੋ ਜਾ ਮਾਮੇ ਯਾਰ, ਮਾਮੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਸਵੀਂ ਨੂੰ ਜੀ ਆਇਆਂ ਨੂੰ ਤੇ ਲੱਖੜੀਆਂ ਦੇ ਟਾਈਮ ਪਹੁੰਚੀ। ਪ੍ਰਮਾਤਮਾ ਸਭ ਭੈਣਾਂ ਨੂੰ ਸਭ ਪ੍ਰਮਾਤਮਾ ਏਦਾਂ ਹੀ ਤਿਉਹਾਰ ਸਭ ਨੂੰ ਲੈ ਕੇ ਆਵੇ। ਤੇ ਹਰਿੰਦਰ ਦਾ ਵੀ ਜੀ ਆਇਆਂ ਨੂੰ।
ਮਾਮੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਹੋਰ ਠੀਕ ਠਾਕ?
ਇੱਧਰ ਮੇਰਾ ਮਾਮਾ ਦੂਜੇ ਨੰਬਰ ਵਾਲਾ, ਸਭ ਨਾਲ ਬੜਾ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਨਾਨੀ, ਮੈਂ ਕਹਿੰਦੀ ਮੇਰੀ ਨਾਨੀ ਪਿਆਰ ਨਹੀਂ ਕਰਨਾ।
ਮੁਬਾਰਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਮੇਰੀ ਦੋਤੀ ਆਈ ਹੈ।
ਤਾਈ ਮੈਂ ਕਹਿੰਦੀ ਮੇਰੀ ਨਾਨੀ ਪਿਆਰ ਨਹੀਂ ਕਰਦੀ।
ਨਾ ਮੈਂ ਕਰਦੀ ਹਾਂ ਤੇ ਕਰਦੇ ਨਹੀਂ ਕਰਦੀ।
ਮਾਮੀ
ਹੋਰ ਪੁੱਤ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਹਾਂ ਕਰਨੀ ਦਾ ਜੀ ਤੂੰ
ਹਾਂਜੀ, ਹੋਰ ਠੀਕ ਹੈ ਜੀ?
ਹਾਂ ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਇਹਨੂੰ ਵੀ ਦੇਖ ਲਓ।
ਓਏ
ਸੱਚੀ ਗੱਲ ਕਰਦੇ ਤੇ ਵੀ ਜੀਜੇ ਨੂੰ ਸੱਚੀ ਗੱਲ ਕਰਦੇ
ਲੱਡੂ।
ਚਾਚੀ ਗੱਲ ਕਰਦੇ ਜੀਜੇ ਦੀ ਗੋਦੀ ਚੜਨਾ ਹੁਣ ਥੋੜੇ ਟਾਈਮ ਤੱਕ।
ਹੁਣ।
ਆ ਜਾਓ।
ਭੈਣ ਜੀ ਹੁਣ ਸਾਰੇ ਠੀਕ ਠਾਕ ਸੀ ਸਾਰੇ?
ਹਾਂ, ਸਭ ਠੀਕ ਠਾਕ ਆ।
ਹਾਂਜੀ ਹਾਂਜੀ ਹਾਂਜੀ, ਐਨ ਵਧੀਆ ਜੀ।
ਆ ਤੂੰ ਤਾਂ ਆ ਜਾ, ਤੂੰ ਕਿੱਥੇ ਚੱਲੀ ਆ?
ਓਏ ਤਾਂ ਨਹੀਂ ਤਾਰਿਆ ਮੈਂ ਇਹਨਾਂ ਨੂੰ ਕਿਹਾ, ਮੈਂ ਹੁਣ ਇੱਥੇ ਹੈਪੀ ਬਰਥਡੇ ਤਾਂ ਲਿਖ ਲਿਆ, ਹੁਣ ਇੱਥੇ ਲਿਖ ਲਓ ਹੈਪੀ ਰੱਖੜੀ ਬੰਧਨ, ਵੀ ਹੁਣ ਆਪਾਂ ਜਿਹੜੀ ਲੱਖੜੀ ਇੱਥੇ ਬਣਾ ਲਈਏ।
ਹਾਂ,
ਇਹ ਕਹਿੰਦੇ ਕੋਈ ਗੱਲ ਨਹੀਂ, ਹੈਪੀ ਬਰਥਡੇ ਹੀ ਚੱਲਣ ਦੇ, ਵੀ ਹਾਲੇ ਖੁਸ਼ੀ ਖਤਮ ਨਹੀਂ ਹੋਈ।
ਹੈਪੀ ਬਰਥਡੇ। ਨਾ ਨਾ, ਠੀਕ ਹੈ।
ਨਹੀਂ ਨਹੀਂ ਭਾਈ, ਨਿਆਣੇ ਚੁੱਪ ਕਰ ਦਿੰਦੇ ਯਾਰ, ਰੋਂਦੇ ਹੁੰਦੇ ਤਾਂ ਕਰਕੇ ਟੰਗਿਆ,
ਅੱਛਾ ਜੀ, ਨਾ ਠੀਕ ਆ, ਠੀਕ
ਨਹੀਂ ਤਾਂ ਨਹੀਂ।
ਚੱਲ ਲਿਆ ਇਹ ਚਾਹ ਪਾਣੀ ਲਿਆ।
ਆ।
ਤੇ
ਬਾਹਰ ਤੇ ਚਮਕਣ ਲੱਗ ਗਿਆ ਜਦ ਵੀ ਆਏ, ਮੈਂ ਕਿਹਾ ਹਜੇ ਤਾਰੇ ਨਹੀਂ ਮੰਮੀ ਨੇ।
ਮੈਂ ਦੱਸਿਆ ਨਹੀਂ ਵੀ।
ਸਹੀ ਗੱਲ ਆ।
ਗੱਲ ਤਾਂ ਉਹੀ ਆ ਗਈ।
ਨਾ ਆਪਣੇ ਪੁੱਤ ਨੂੰ ਪਾਲੇ ਕੋਈ ਬਿਠਾ ਲਊ।
ਹਾਂ
ਜਾਂ ਮਾਮੇ ਨੇ ਕਹਿਣਾ ਮੇਰੀ ਗੱਲ ਸੁਣ, ਮੈਂ ਸਪੀਕਰ ਪਰ ਲਾ ਦੇਣਾ ਫੋਨ।
ਹਾਂ
ਮਾਮੇ ਨੇ ਕਹਿਣਾ ਦੇਖੋ ਝਿੜਕੀ ਨਾ ਹੁਣ, ਵੀ ਮੈਂ ਤੈਨੂੰ ਮਾੜੀ ਜਿਹੀ ਝਿੜਕਣਾ, ਮੰਮੀ ਨੂੰ ਕਹਿਣਾ ਚੱਲ ਮੈਂ ਮੈंने ਝਿੜਕ ਦੇਣਾ।
ਹਾਂ ਹਾਂ
ਮੈਂ ਕਹਿ ਦੇਣਾ ਮਾਮੇ ਮੈਨੂੰ ਸੁਣ ਗਿਆ ਤੁਸੀਂ ਇਹ ਗੱਲ ਕਹੀ ਆ ਵੀ ਹੁਣ ਝਿੜਕੀ ਨਾ ਮੰਮੀ ਨੂੰ ਪਹਿਲੇ। ਫੇਰ ਨਾਨੀ ਨੂੰ ਲੜਨਾ, ਨਾਨੀ ਕਹਿੰਦੀ ਜਦ ਤੱਕ ਜਿਉਂਦੀ ਬੈਠੀ ਹੈ ਨਾ ਕੁੜੀ ਮੇਰੇ ਕੋਲ ਭੇਜ ਦੇ, ਮੈਂ ਆਪੇ ਸਾਂਭ ਲੈਣੀ।
ਹਾਂ ਹਾਂ, ਬਸ ਠੀਕ ਹੈ ਜੀ।
ਨਾ ਮੈਂ ਤਾਂ ਇਕੜੇ ਕਹਿੰਦੀ ਸੀ ਪੁੱਤ, ਆ ਗੱਲ ਝੂਠ ਨਹੀਂ। ਹਾਂ,
ਹੂੰ ਨਾਨੀਆਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਜਿਵੇਂ ਕਹਿ ਦਿੰਦੇ ਆ।
ਹਾਂ, ਦਾਦੀਆਂ ਦਾਦੀਆਂ ਹੋ ਗਈਆਂ ਜੀ, ਨਾਨੀਆਂ ਹੋ ਗਈਆਂ ਹਨਾ
ਰਾਜੀ ਰਹੇ ਮੇਰੀ ਧੀ ਭਾਈ। ਹਾਂ।
ਐ ਹਾਂ ਹਾਂ
ਜੀ।
ਅੱਛਾ, ਮਾਮਿਆਂ ਨੂੰ ਮੂਲ ਪਿਆਰੇ ਨਹੀਂ ਹੈਗੇ ਹੈ।
ਮਾਮਿਆਂ ਨੂੰ ਕਹਿ
ਸਭ ਤੋਂ ਪਹਿਲਾਂ ਤਾਂ ਮਾਮੇ ਨੂੰ ਤੂੰ ਯਾਦ ਕਰਦੀ ਆ।
ਮਾਮੇ ਮਾਂ
ਮਾਮੇ ਮੰਮੀ ਨੇ ਐ ਕਹਾ ਤਾਂ ਅੱਜ ਗੱਲ ਕਰ ਲੈ ਮੰਮੀ ਨਾਲ ਹੈ, ਬਸ ਠੀਕ ਆ।
ਬਸ ਫੇਰ ਮਾਮਾ ਡਰਦਾ ਮਾਰਾ ਕਰਦਾ ਹੀ ਨਹੀਂ ਤਾਂ ਮੰਮੇ ਨੂੰ ਝਿੜਕਣੀ ਨਹੀਂ ਮੰਮੀ।
ਹੁਣ ਤੁਸੀਂ ਵੀਡੀਓ ਬਸ ਪਤਾ ਕਿਆ ਗੱਲ ਆ, ਮੈਂ ਝਿੜਕ ਕਿਵੇਂ ਸਕਦਾ, ਮੇਰੀ ਬੜੀ ਭੈਣ ਆ ਹੈਨਾ।
ਦੂਏ। ਹਾਂ ਹਾਂਜੀ ਹਾਂ।
ਜੇ ਮੈਂ ਗਲਤ ਆ, ਜੇ ਉਹਨੇ ਜੇ ਸਹੀ ਵੀ ਹੈ, ਜੇ ਉਹਨੇ ਗਲਤ ਕਹਿਤਾ ਭਾਈ ਹਾਂ ਮੈਂ ਗਲਤ ਆ, ਕਾਹਤੇ ਬੜੀ ਆ,
ਹਾਲਾਂਕਿ ਹਾਲਾਂਕਿ ਉਹਨਾਂ ਦਾ ਹੱਕ ਹੈਗਾ ਆਪਾਂ ਨੂੰ ਝਟਕਣ ਦਾ ਜੀ।
ਬਿਲਕੁਲ ਹੈਗਾ।
ਫਿਰ ਅਸੀਂ ਕਿਹਦੇ ਕੋਲ ਰੋਣਾ ਰੋਈਏ ਵੀ ਸਾਨੂੰ ਖਿੱਚਦੀ ਆ ਮੰਮੀ।
ਤੂੰ ਮੈਨੂੰ ਕਹਿ ਸਕਦੀ ਹੈ, ਮੈਂ ਤੇਰਾ ਦਿਲ ਬਣਾਉਣ ਵਾਸਤੇ ਤੂੰ ਕਹਿ ਸਕਦਾ ਵੀ ਚੱਲ ਗੁੱਸਾ ਨਾ ਕਰੀ।
ਲੈ ਬਸ ਫਿਰ ਹੋਰ ਕਿਆ ਕਹਿੰਦੀ ਆ ਮੈਂ।
ਸਹੀ ਗੱਲ ਆ।
ਓ ਕਿਆ ਹੋ ਗਿਆ, ਰੋਣ ਲੱਗ ਗਿਆ ਤਾਈ। ਚਲੋ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਵੀਡੀਓ 'ਚ।
ਚਾ ਫੜ ਲਾ ਮਨਿੰਦਰ,
ਹੋ ਗਿਆ ਸ਼ੁਰੂ।
ਲੈ ਬਾਈ, ਅੰਗਦ ਨੂੰ ਗੋਦੀ ਪਾਈ ਤੇਰੀ ਪਿਆਰੀ ਨਹੀਂ ਲੱਗੀ, ਉਹ
ਹਾਂਜੀ ਹਾਂ,
ਉਰੇ ਆ, ਇਹਨੂੰ ਦਰਵਾਜ਼ਾ ਲਾ ਦੇ, ਦਰਵਾਜ਼ਾ ਲਾ ਦੇ।
ਰੋਂਦਾ,
ਉਪਰਾ ਕਰਦਾ ਥੋੜਾ ਜਿਹਾ।
ਓਪਰਾ ਕਰਦਾ ਥੋੜਾ ਜਿਹਾ।
ਹਾਂਜੀ ਹਾਂ,
ਜਿੱਦਣ ਗੁਰਦੁਆਰੇ ਆਏ ਤੇ ਜਦੋਂ ਉੱਪਰ ਹੀ ਨਹੀਂ ਕਰਿਆ।
ਹੋਰ ਘਰ ਠੀਕ ਠਾਕ ਆ ਸਾਰੇ?
ਉਧਰ ਉਧਰ ਆ ਗਿਆ ਸੀ।
ਉਧਰ ਉਧਰ ਤਾਂ ਸਾਰੇ ਕੋਲੇ। ਹਾਂਜੀ ਹਾਂਜੀ ਮਾਮਾ ਜੀ, ਐਨ
ਚੱਲ ਅਸੀਂ ਵੀ ਚਾਚਾ ਕੋਈ ਨਹੀਂ
ਚਲੋ,
ਵਧੀਆ ਠੀਕ ਠਾਕ।
ਖੇਲੀ ਜਾਣੇ
ਪਾਤਾ ਫਿਰ ਅਚਾਰ?
ਅਚਾਰ ਪਾਤਾ ਜੀ, ਅਚਾਰ ਐਤਕੀ ਦਾ ਬਹੁਤ ਔਖਾ ਪਾਇਆ ਜੀ।
ਚਲੋ ਵਧੀਆ। ਕਾਹਤੇ, ਕਿਆ ਗੱਲ?
ਮੀਂਹ ਪਈ ਗਈ, ਮੀਂਹ ਰੋਜ਼ ਆ ਜੇ ਕਰੇ।
ਹਾਂ, ਮੀਂਹ ਜ਼ਰੂਰੀ, ਸਹੀ ਗੱਲ।
ਹਾਂਜੀ ਹਾਂ, ਐਤਕੀ ਤਾਂ ਹਾਂਜੀ ਹਾਂ, ਹੀਟ ਵਿੱਚ ਗੱਲ ਆਏ ਨਾ ਜੀ, ਉਹ ਸੁੱਕੇ ਜਿਹਦਾ ਲੇਬਰ ਲਾਉਂਦੇ, ਲੇਬਰ ਵੀ ਨਹੀਂ ਗਿੱਲੇ 'ਚ ਲੱਗਦੀ, ਖੇਤਾਂ ਮਾ ਪੈਰ ਕੱਢਦਾ।
ਬਣਨਾ ਵੀ ਉਹ ਹੀਟ ਵਿੱਚ ਆ, ਬਣਨਾ ਵੀ ਉਹਨੇ ਗਿੱਲੇ 'ਚ ਨਹੀਂ। ਹਾਂ ਹਾਂ
ਫੇਰ ਉਹ ਦੂਜੀ ਮਸ਼ੀਨ ਲਿਆਂਦੀ ਜੀ, ਫੋਰ ਬਾਈ ਫੋਰ ਟਰੈਕਟਰ ਆ, ਉਹ ਨਾਲ ਦੀ ਨਾਲ ਟੁੱਕ ਕੇ ਟਰੈਕਟਰ ਇੱਕ ਟਰਾਲੀ ਪਾ ਕੇ ਨਾਲ ਤੁਰੀ ਜਾਂਦਾ, ਉਹਦੇ 'ਚ ਪਾਈ ਜਾਂਦੀ ਉਹ ਨਾਲ ਦੀ ਨਾਲ।
ਹਾਂ।
ਉਹ ਇੰਨੇ ਦੀਆਂ ਲੀਆਂ ਪੈ ਗਈਆਂ ਖੇਤ ਮਾ।
ਫੇਰ ਹੁਣ ਤੁਸੀਂ ਖੱਡਾ ਦੱਬ ਕੇ ਕਰਿਆ ਕਿ ਐਕੜੀ ਪਾ ਕੇ ਲਿਪਦੇ ਆ, ਜਿਵੇਂ ਆਪਾਂ ਤਰਪਾਲ ਪਾ ਕੇ?
ਨਹੀਂ ਨਹੀਂ, ਖੱਡਾ ਪਹਿਲਾਂ ਹੀ ਆਪਣੇ ਤਿੰਨ ਚਾਰ ਸਾਲ ਦੇ ਪਾਉਂਦੇ ਆਪਾਂ।
ਅੱਛਾ, ਖੱਡੇ ਵਿੱਚੇ ਪਾਉਂਦੇ ਆ।
ਹਾਂਜੀ, ਪੱਕਾ ਹੀ ਬਣਿਆ ਵਾ ਉਹਦੇ 'ਚ।
ਠੀਕ ਆ, ਬਾ ਉਹਦੇ ਵਿੱਚ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂ, ਉਹ ਦੇਖੀ ਠੀਕ ਸੀ ਹੋ ਗਿਆ ਤਾਂ
ਹਾਂ, ਓਪਰਾ ਕਰਦਾ ਉਹ।
ਉੱਪਰ ਆ ਗਿਆ।
ਉਪਰਾ ਕਰਦਾ ਥੋੜਾ ਜਿਹਾ।
ਨਾ ਦਰਵਾਜ਼ਾ ਲਾ ਦੇ, ਪੂਰੀ ਬਾਹਰ ਲੱਗ ਜਾਂਦੀ ਹੈ।
ਤੇ ਉਹ ਖੱਡਾ ਜੀ ਮਤਲਬ ਡੌਲਾਂ ਲਾਈਆਂ ਹੋਈਆਂ ਦੋਹੇ ਪਾਸੇ, ਡੂੰਘਾ ਨਹੀਂ ਪੱਟਿਆ ਵਾ ਜੀ ਉਹ।
ਹੂੰ।
ਜੇ ਡੂੰਘਾ ਪਹਿਲੇ ਸਾਲ ਅਸੀਂ ਡੂੰਘਾ ਪੱਟ ਲਿਆ, ਜਦ ਮੀਂਹ ਪਏ ਕਰੇ ਉਹਦੇ ਮਾ ਪਾਣੀ ਭਰ ਜੇ ਕਰੇ।
ਕਿੰਨੇ ਵਜੇ ਲਾਉਣਾ? ਅੱਠਵਾਂ, ਅਠਾਰਵਾਂ
ਪਾਣੀ ਭਰ ਦਿੰਦਾ ਤਾ।
ਨਹੀਂ, ਸਹੀ ਹੈ ਇਹ।
ਜਦ ਹੁਣ ਮੰਨ ਲਓ ਮੰਨ ਲਓ ਆਪਾਂ ਨੇ ਅੱਧਾ ਟੋਆ ਮਕਾਤਾ, ਪਾ ਲਿਆ ਚਾਰ,
ਹਾਂ ਸਹੀ, ਉਹ ਸੁਣੀ ਗਿਆ ਆ ਗਿਆ।
ਪਾਤਾ,
ਜਿਹੜਾ ਮੀਂਹ ਪੈਣਾ ਜਿੰਨਾ ਉਹ ਟੋਆ ਖਾਲੀ ਹੋਇਆ ਉਹਦੇ 'ਚ ਪਾਣੀ ਇੰਨਾ ਨਾ ਖੜ ਜਾਂਦਾ
ਕਿਉਂਕਿ ਉਹਨਾਂ ਆਪਣੇ ਘਰ ਦੇ ਉਹ ਵੱਧ ਦਿੰਦਾ।
ਪਾਣੀ ਵਿੱਚ ਭਰ ਜਾਂਦਾ ਤਾਂ ਉਹ ਖਰਾਬ ਕਰਦਾ ਤਾ।
ਹੋਰ ਹੋਰ ਹੀ। ਫਿਰ ਉਹ ਪਹਿਲਾਂ ਉਹਨੂੰ ਕੱਢੋ ਤਾਂ ਅਚਾਰ ਪਾਓ,
ਇਹਨੂੰ ਨਾ ਛੇੜੋ, ਦੇਖਣਾ ਕਿਆ
ਹਾਂ, ਹੁਣ ਪਤਾ ਕਿਆ ਕਰਦੇ ਆ, ਮੈਂ ਇੱਧਰ ਆਪਣੇ ਕਾਂਜਰ ਵੱਲ ਨੂੰ ਚਲੇ ਜਾਈ, ਉਹਨਾਂ ਨੇ ਕਿਆ ਕਰਿਆ ਜੀ, ਥੋੜੇ ਟੋਆ ਪੱਟ ਕੇ ਵਿੱਚ ਭਰਤਾ ਚਾ ਕੱਖ ਜੋ ਵੀ ਪਾਉਣਾ ਉਹਨਾਂ ਨੇ, ਟਾਂਡੀ ਟੂੰਡੀ ਜੋ ਵੀ ਬਣਾਉਣਾ।
ਬਹੁਤ ਖੇਚਲ ਰਹੀ। ਹਾਂਜੀ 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 ਤੇ
ਫਿਰ ਨਾ ਉਹਨਾਂ ਨੇ ਗਾਰੇ ਨਾਲ ਲਿਪਤਾ,
ਉੱਪਰ ਤੇ
ਗਾਰੇ ਨਾਲ ਲਿਪਤਾ, ਫਿਰ ਉੱਪਰ ਤੇ ਪੱਲੜ ਪਾਤਾ।
ਹੂੰ
ਐਂ ਕਰਿਆ ਉਹਨਾਂ ਨੇ ਸਿਸਟਮ।
ਕੱਲਾ ਅਚਾਰ ਤਾਂ ਨਹੀਂ, ਕਾਗਜ਼ ਪਾ ਕੇ ਉੱਪਰ ਮਿੱਟੀ ਚੜ੍ਹ ਦਿੰਦੇ ਹੁਣ।
ਹਾਂ ਹਾਂ ਹਾਂ, ਪਹਿਲਾਂ ਕਾਗਜ਼ ਪਾ ਕੇ ਫਿਰ ਉੱਪਰੋਂ ਕਰਿਆ।
ਹਾਂਜੀ ਹਾਂ, ਹੁਣ ਹੁਣ ਆਪਾਂ ਅੱਜ ਲਾਏ ਹੋਏ ਆ ਜੀ ਦੋ ਬੰਦੇ। ਹੁਣ ਪਹਿਲਾਂ ਤਾਂ ਅਚਾਰ ਜਿੱਦਾਂ ਹੁਣ ਪੈ ਗਿਆ, ਪਰਸੋਂ ਪਾਇਆ ਤਾਂ, ਤੇ ਕੱਲ ਫਿਰ ਉਹਦੀ ਕਰਕੇ ਤਵਾਈ ਆ ਚੰਗੀ ਤਰ੍ਹਾਂ।
ਹੂੰ।
ਕੱਲ ਤਵਾਈ ਕਰੀ ਐ ਚੰਗੀ ਤਰ੍ਹਾਂ, ਟਰੈਕਟਰ ਘੁਮਾਇਆ ਉਹਦੇ ਤੋਂ ਡੇਢ ਦੋ ਘੰਟੇ ਜੀ। ਫੇਰ ਹੁਣ ਉਹ ਆ ਜਾਓ ਆ ਜਾਓ।
ਇਹ ਦਰਵਾਜ਼ਾ ਤਾਂ ਮੈਨੂੰ ਲੱਗਦਾ ਕੰਮ ਖਰਾਬ ਕਰਦਾ।
ਹਾਂਜੀ,
ਉਹ ਨਾਨੀ ਖਰਾਰੇ ਕਾਹਨੂੰ ਰੌਲਾ ਪਵਾਇਆ?
ਲਓ ਜੀ, ਇਹਨਾਂ ਦੇ
ਉਹ ਨਹੀਂ,
ਇਹ ਪੀ ਲੈ ਥੋੜੇ ਜਿਹਾ।
ਆ ਲੈ ਵੀ।
ਉਹ ਥੋੜੇ ਪਿਘਲਾ ਗਿਆ, ਚੱਲ ਦੀ
ਪਤਾ ਕਿਆ, ਦੰਦ ਉਹ ਦੰਦ ਕੱਟ ਕਰੀ
ਲੈ ਮਾਮੇ ਲੈ।
ਇਹ ਇੱਧਰ ਸਨੇਹ ਮਾਰਦਾ।
ਜਾਣਾ।
ਬਾਹਰ ਦੇ ਨਾਲ ਵੀਡੀਓ ਨਹੀਂ ਬਣਦੀ।
ਉਹ
ਹਾਂ,
ਦੰਦੀਆਂ ਕਰਕੇ ਜ਼ਿਆਦਾ ਜਸਮੀਨ ਨੇ ਕੰਮ ਖਰਾਬ ਕਰਿਆ ਹੋਇਆ।
ਹਾਂ।
ਬੁਖਾਰ।
ਲੱਗ ਗਿਆ ਕਿੱਧਰ ਮਾਮੀ ਦੰਦੀਆਂ?
ਹਾਂਜੀ, ਗੁੱਟ ਕੈੜੇ ਨੇ ਇਹਦੇ ਬਹੁਤ ਜ਼ਿਆਦਾ।
ਹਾਂ।
ਗੋਲੀਆਂ ਤਾਂ ਲਾਤੀਆਂ, ਫਿਰ ਇਹ ਨਾ ਇਹਨੂੰ ਹਜੇ ਬੁਖਾਰ ਚੜਦਾ ਲੂਜ ਮੋਸ਼ਨ।
ਗੋਲੀਆਂ ਨਾਲ ਫਰਕ ਹੀ ਨਹੀਂ ਪੈਣਾ। ਤੁਹਾਨੂੰ ਮੈਂ ਕਿਹਾ ਬਖਤਾਵਰ ਮਾਲਿਕ ਦੇ ਮਾਮੇ ਨੂੰ ਭੇਜੋ ਸਪੈਸ਼ਲ, ਉਹਦੇ ਨਾਲ ਪੈਣਾ ਫਰਕ।
ਹੂੰ।
ਉਹ ਵੀ ਭੇਜ ਦੂੰਗੀ ਚੱਲ।
ਕਿਆ ਹੁੰਦਾ?
ਤੇਰੀ ਮੰਮੀ ਤਾਂ
ਅੱਧਾ ਚੰਦ ਜਿਹਾ ਮਿਲਦਾ ਹੈ। ਉਹ ਨਿਆਣੇ ਦੇ ਗਲ 'ਚ ਪਾਓ, ਬਹੁਤ ਸੌਖਾ ਕੱਢਦਾ ਫਿਰ ਦੰਦ ਦੁੰਦ ਜੇ।
ਜੰਜੀਰ ਤੇ ਬਹੁਤ ਸੋਹਣੀ ਭੈਣ ਨੇ ਭੇਜੀ ਦੀ
ਭੈਣ ਜੀ ਲੈ ਕੇ।
ਇਹ ਗੱਲ ਹੋਈ ਤੀ, ਇਹ ਗੱਲ ਹੋਈ ਤੀ, ਸੰਦੀਪ ਭੈਣ ਨੇ ਮੈਨੂੰ ਕਹਿ ਦਿੱਤਾ ਤਾਂ ਕਹਿੰਦੀ ਤੈਂ ਨਹੀਂ ਲੈ ਕੇ ਆਉਣਾ, ਮੇਰੀ ਡਿਊਟੀ ਲੱਗ ਗਈ, ਮੈਂ ਲੈ ਕੇ ਆਉਂਗੀ।
ਮਾਸੀ ਵਾਲੀ।
ਮੈਂ ਚੱਲ ਠੀਕ ਹੈ ਭੈਣੇ, ਲਿਆ ਦੀ।
ਫਿਰ ਹੁਣ ਜਾਨੂ ਉਹਨਾਂ ਕੋਲ ਟਾਈਮ ਨਹੀਂ, ਬਿਮਾਰ ਰਹਿੰਦੇ ਉਹ, ਜਾਨੂ ਨਿਆਣਾ ਫਿਰ ਬੁਰਾ ਹਾਲ।
ਉਹ
ਇਹ ਵੀ ਦੇਖੋ, ਅੱਜ ਵੀ ਮਾਸੀ ਹਸਪੀਟਲ ਗਈ ਹੋਈ ਹੈ।
ਹੂੰ। ਮਾਸੀ ਅੱਜ ਵੀ ਢਿੱਲੇ ਜੀ।
ਕਿਆ ਕਰੇ?
ਇੱਕ ਗਰਮੀ ਆ ਨਾ।
ਪਰ ਇੱਕ ਗੱਲ ਆ,
ਹਾਂ, ਗਰਮੀ।
ਗਰਮੀ ਕਰਕੇ।
ਬਿਮਾਰੀਆਂ ਨੇ ਖਾ ਲਏ। ਹਰ ਕਿਸੇ ਦੇ ਘਰ ਦੇ ਵਿੱਚ ਇੱਕ ਨਾ ਇੱਕ ਬੰਦਾ ਬਿਮਾਰ ਪਿਆ।
ਪਰ ਜਿਹੜਾ ਮੀਂਹ ਜਿਹਾ ਪਿਆ ਇਹਨੇ ਜ਼ਿਆਦਾ ਕੰਮ ਖਰਾਬ ਕਰਤਾ।
ਬਿਲਕੁਲ। ਹਾਂਜੀ ਹਾਂ।
ਹੋਰ ਤੁਸੀਂ ਸੁਣਾਓ, ਛੋਟੇ ਜਿਹੇ ਦਾ ਕਿਆ ਹਾਲ ਚਾਲ ਆ? ਉਹ ਵੀ ਲੱਗ ਗਿਆ ਕੁਛ ਕਰਨ ਦੰਦੀਆਂ ਦੁੰਦੀਆਂ
ਉਹ ਵੀ ਗੁੱਟ ਜੇ ਕੈੜੇ ਕਰੀ ਫਿਰਦਾ ਜੀ।
ਕਰੀ ਫਿਰਦਾ।
ਹਾਂ ਜੀ ਹਾਂ, ਕੁਝ ਨਹੀਂ ਪਤਾ ਕਾ।
ਹੋਰ ਉਹ ਸੱਚੇ ਤੇਰੀ ਨਣਦ ਦਾ ਕਿਆ ਹਾਲ ਚਾਲ ਆ, ਹੁਣ ਠੀਕ ਆ?
ਠੀਕ ਆ, ਠੀਕ ਆ, ਜੀਜਾ ਜੀ ਨੂੰ ਪੁੱਛਦੇ ਆ।
ਹੁਣ ਤਾਂ ਠੀਕ ਆ ਮੰਮੀ, ਹਾਂ ਜੀ।
ਅੱਛਾ ਅੱਛਾ।
ਹੂੰ। ਉਹਨਾਂ ਨੇ ਦੇਸੀ ਦਵਾਈ ਲਈ ਆ ਜੀ ਕਿਸੇ ਤੇ।
ਕਾ ਹੈ ਕਿਆ ਚੱਕਰ ਮਤਲਬ?
ਪਥਰੀਆਂ, ਪਿੱਤੇ ਵਿੱਚ ਪਥਰੀਆਂ ਜੀ।
ਉਹ ਫਿਰ ਕਾਹਨੂੰ ਤੁਸੀਂ ਦਵਾਈ ਦਵੂਈ ਦੇ ਚੱਕਰ ਚ ਪੈਂਦੇ ਆ ਤੁਸੀਂ।
ਪਿੱਤੇ 'ਚ ਨਹੀਂ ਹੈਗੀਆਂ।
ਨਾ ਸੌਰੀ, ਪਿੱਤੇ 'ਚ ਨਹੀਂ, ਗੁਰਦੇ 'ਚ ਆ ਜੀ।
ਫਿਰ ਤਾਂ ਸੁਭਾਸ਼ ਨੂੰ ਦਿਖਾ ਦਿੰਦੇ, ਮੰਮੀ ਨੇ ਕੱਢਤੀਆਂ।
ਲੈ ਫਸਟ ਪੁੱਛ, ਬੀਬੀ ਬੈਠੀ ਆ ਪਿੱਛੇ।
ਓਹੋ, ਬਹੁਤ ਠੀਕ ਹੋ ਗਈ ਉਹ।
ਹੁਣ ਤਾਂ ਠੀਕ ਆ ਜੀ।
ਤੈਨੂੰ ਮੈਂ ਦੱਸਦਾ ਕਿਉਂਕਿ ਜਿਹੜੇ ਸਾਨੂੰ ਡਾਕਟਰ ਤੋਂ ਆਰਾਮ ਆਇਆ, ਬੀਬੀ ਨੂੰ ਕੱਢ ਕੇ ਮਾਰੀਆਂ।
ਵੀਹ ਸਾਲ ਦੀ ਕਰਾਉਂਦੀ ਹੈ।
ਅੱਛਾ ਜੀ।
ਕਹਿੰਦਾ ਵੀ ਮੈਂ ਸਭ ਕਾਸੇ ਦੀ ਬਿਮਾਰੀ ਦੀ ਦਵਾਈ ਦਿੰਦਾ, ਮੇਰੇ ਤੇ ਲੈ ਕੇ ਜਾ।
ਮੈਂ ਨਾਨੀ
ਨਾ ਬੀਬੀ ਖੜ ਜਾ, ਮੈਂ ਦੂਰ ਕੱਢਦਾ। ਜਦ ਤੇਰੇ ਪਥਰੀਆਂ ਤੀਆਂ, ਤੈਂ ਇਸ ਵਾਸਤੇ ਦਵਾਈ ਖਾਧੀ ਤੀ, ਫਰਕ ਪਿਆ ਨਹੀਂ ਤਾਂ?
ਖਾਧੀ ਤੀ ਜੇ ਹੁਣ ਇਹਨਾਂ ਨੇ ਉੱਥੇ ਜਾਣਾ ਹੁਣ।
ਨਹੀਂ, ਉਹ ਫਰਕ ਪਿਆ ਨਹੀਂ ਤਾਂ
ਪੈ ਗਿਆ ਫਰਕ।
ਬੀਬੀ ਦੀ ਦਵਾਈ ਨੇ ਕੱਢੀਆਂ ਉਹਨੇ ਪਥਰੀਆਂ।
ਹੁਣ
ਉਹ
ਅੱਛਾ ਜੀ।
ਇੱਕ ਗੱਲ ਦੱਸਾਂ ਤੁਹਾਨੂੰ ਵੀ,
ਤੋਂ ਬਾਅਦ ਰਿਪੋਰਟ ਹੋਈ ਆ, ਰਿਪੋਰਟ 'ਚ ਕੁਝ ਨਹੀਂ ਆਇਆ,
ਆਪਾਂ ਉਸ ਡਾਕਟਰ ਨੂੰ ਤਾਂ ਪ੍ਰ- ਪ੍ਰ- ਕਹੀਏ, ਪ੍ਰੈਫਰੈਂਸ ਦਈਏ ਜੇ ਅਸੀਂ ਕੇਵਲ ਉਤੇ ਖਾਧੀ ਆ। ਨਾਨੀ ਹੁਣ ਕਹਿੰਦੀ ਮੈਂ ਦੋ ਕੁ ਤੇ ਹੋਰ ਪਹਿਲਾਂ ਖਾ ਲਈ ਆ, ਹੁਣ ਕਿਆ ਪਤਾ ਕਿਤੇ ਨਿਕਲੀ।
ਆਰਾਮ ਨਹੀਂ ਆਇਆ।
ਰਾਮ ਆਏ ਨਹੀਂ ਆਉਂਦਾ, ਰਾਮ ਆਉਣਾ ਹੀ ਨਹੀਂ, ਡਾਕਟਰ ਆਪਣਾ ਰਾਮ ਹੋਈ ਨਹੀਂ।
ਕਿਆ ਇੱਕ ਵੀ ਜਿਹੜੀ ਗੁਰਦੇ 'ਚ ਪਥਰੀ ਆ, ਉਹ ਨਿਕਲਦੀ ਦਿਖਦੀ ਆ, ਨਿਕਲੀਆਂ ਨਹੀਂ।
ਹਾਂ ਹਾਂ।
ਪਰ ਜਵਾਨ ਨੇ ਜਦ ਦਵਾਈ ਦੇਣੀ ਸ਼ੁਰੂ ਕਰੀ, ਬੀਬੀ ਨੂੰ ਪੁੱਛ ਲਾ, ਉਹਦੀ ਨਿਕਲਣੀ ਸ਼ੁਰੂ ਹੋ ਗਈ ਜਦੇ। ਹੁਣ ਤੂੰ ਕਿਆ ਕਹੂੰਗੀ?
ਮੈਂ ਦੋ ਮਹੀਨੇ ਦਵਾਈ ਖਾਧੀ ਹੈ।
ਕਿਆ ਪਤਾ ਮਾਮਾ ਜੀ। ਮੈਂ ਮੈਂ ਨਾ ਨਾਨੀ ਨੇ ਮੇਰੇ ਤੇ ਦਵਾਈ ਲੱਤੀ ਮੰਨ ਲਓ, ਫਿਰ ਵਿੰਦਰ ਤੇ ਲੱਤੀ, ਲਾਸਟ ਤੇ ਥੋਤੇ ਲੱਤੀ ਮੰਨ ਲਓ।
ਲੈ ਲਈ, ਵੱਧ ਗਿਆ। ਥੋਤੇ ਦੋਹਾਂ ਤੇ ਲੈ ਲਿਓ, ਵੱਧ ਗਿਆ।
ਹਾਂ, ਸੁਣੋ, ਵਧੀਆ।
ਹਾਂ, ਫੇਰ ਕਿਆ ਕਹੂੰਗੀ ਤੂੰ?
ਵਧੀਆ ਦੇਖੀ ਆ ਰਿਪੋਰਟ ਚ, ਫੇਰ ਫੇਰ ਆਪਾਂ ਕਹਿ ਸਕਦੇ ਆ, ਫੇਰ ਸੁਭਾਸ਼ ਤੇ ਕਹਿ ਸਕਦੇ ਆ ਵੀ ਉਹਦੇ ਉਹਦੇ ਜ਼ਿਆਦਾ ਬੈਨੀਫਿਟ ਆ,
ਹਾਂ ਹਾਂ, ਟੋਟੇ ਹੋ ਗਏ ਤੇ ਉਹਦੇ ਬਹੁਤ।
ਹੂੰ।
ਫੇਰ ਕਹਿ ਸਕਦੇ, ਕਿਉਂਕਿ ਕਈ ਵਾਰ ਆਪਾਂ ਦੋ ਤਿੰਨ ਡਾਕਟਰ ਤੇ ਦਵਾਈ ਲੈ ਲੈਂਦੇ ਆ, ਉਹ ਪ੍ਰੋਸੈਸਿੰਗ ਦੇ ਵਿੱਚ ਤਾਂ ਹੁੰਦੀਆਂ ਹੀ ਆ, ਲਾਸਟ ਦੇ ਵਿੱਚ ਉਹਦਾ ਨਾਮ ਲੱਗ ਜਾਂਦਾ ਬਸ ਵੀ ਤਾਂ ਠੀਕ ਹੋਈ ਆ, ਆਹ ਗੱਲ ਹੋ ਜਾਂਦੀ ਹੈ। ਚਲੋ ਹੁਣ ਮੇਰੀ ਗੱਲ ਸੁਣੋ, ਸਭ ਕੁਝ ਛੱਡੋ, ਦੀਦੀ ਨੂੰ ਆਰਾਮ ਆ।
ਚਲੋ।
ਗੱਲ ਖਤਮ ਬਸ।
ਮੁੱਕ ਗਈ ਗੱਲ।
ਹਾਂਜੀ ਹਾਂ।
ਸਾਡੇ ਬੰਦੇ ਨੂੰ ਆਰਾਮ ਆਉਣਾ ਚਾਹੀਦਾ, ਕਿਤੋਂ ਵੀ ਆ ਜਾਵੇ ਆਰਾਮ ਹੋਣਾ ਚਾਹੀਦਾ।
ਉਹਨਾਂ ਨੂੰ ਹਾਂਜੀ ਦੇਸੀ ਦਵਾਈ ਕਿਸੇ ਨੇ ਦੱਸੀ ਸੀ ਜੀ, ਉਹ ਵੀ ਉੱਥੇ ਵੀ ਆਪਣੇ ਦੋ ਤਿੰਨ ਬੰਦੇ ਆਪਣੇ ਰਿਸ਼ਤੇਦਾਰ ਠੀਕ ਹੋ।
ਠੀਕ। ਕਿੱਥੇ ਭਲਾ?
ਕਿਹੜਾ ਤਾਂ ਉਹ ਹੁਣ ਮੇਰੇ ਵੀ ਨਹੀਂ ਯਾਦ।
ਮੈਨੂੰ ਨਹੀਂ ਪਤਾ, ਮੈਨੂੰ ਦੱਸਿਆ ਨਹੀਂ।
ਜਿਹੜੇ ਤੁਹਾਡੇ ਵੀਡੀਓ 'ਚ ਕਮੈਂਟ ਮਾਰਿਆ ਤਾਂ
ਨਹੀਂ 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 ਨਹੀਂ।
ਨਹੀਂ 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 ਜੀ, ਇੱਕ ਹੋਰ ਹੈ।
ਜਿੱਥੇ ਇੱਕ ਹੱਥ ਵਾਲਾ ਵੀ ਕਰਦੇ ਆ।
ਨਹੀਂ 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 ਨਹੀਂ।
ਮਾਨਕ ਪਿੰਡੋਂ ਕਹਿੰਦੇ ਸਾਡੀਆਂ ਇੱਕ ਬਈ ਹੱਥ ਵਾਲੇ ਨਾਲੇ ਕੱਢਤੀਆਂ।
ਨਹੀਂ ਨਹੀਂ ਜੀ, ਉਹ ਉਹ ਉਹਨਾਂ ਨੂੰ ਹੋਰ ਕਿਤੇ ਦੱਸਿਆ ਕਿਸੇ ਨੇ
ਦੀਦੀ ਦਾ ਹੋਰੇ ਕੋਈ ਨਾਮ ਲੈਂਦਾ।
ਅੱਛਾ,
ਤੇ ਉੱਥੇ ਦੇ ਲਈ ਉਹਨਾਂ ਨੇ ਦਵਾਈ, ਉੱਥੋਂ ਮਤਲਬ ਹੁਣ ਆਰਾਮ ਆ ਜੀ ਬਿਲਕੁਲ।
ਠੀਕ ਆ, ਚਲੋ ਆਰਾਮ ਹੋਣਾ ਚਾਹੀਦਾ ਹਨਾ। ਵੀ ਦੇਖੋ ਜਿਹੜਾ ਨਾ ਇਹ ਦਰਦ ਆ ਪਥਰੀ ਦਾ, ਉਹ ਬੰਦੇ ਨੂੰ ਪਤਾ ਵੀ ਜਿਹਦੇ ਉੱਠਦਾ
ਹੂੰ, ਹੁਣ ਤਾਂ ਠੀਕ ਆ ਜੀ। ਬਹੁਤ ਮਾੜਾ ਦਰਦ ਆ ਜੀ ਕਹਿੰਦੇ।
ਬਾੜਾ। ਪੁੱਛ ਕੇ ਦੇਖ ਬੀਬੀ ਵਾਲ ਚਰਨਜੀਤ ਨੂੰ, ਹਰਾੜ ਪੈਂਦੇ ਤੇ ਇਹਨਾਂ ਦੇ ਟੀਕੇ ਲੱਗਦੇ ਤੇ ਇਹਨਾਂ ਦੇ ਤਾਂ।
ਹਾਂਜੀ ਹਾਂ,
ਉਹ ਤਾਂ ਮੈਂ ਤਾਂ ਬਹੁਤ ਮਾਰ ਖਾਧੀ ਆ, ਕਿਆ ਲੇਖਾ ਛੱਡਿਆ।
ਨਾਨੀ ਨਾਲ ਮੇਰੇ ਪੱਥਰੀਆਂ ਦੀਆਂ, ਮੈਨੂੰ ਤਾਂ ਖਾਰੇ ਕਰਾਉਂਦੇ ਮੇਰੇ ਪਤਾ ਨਹੀਂ ਹੁਣ।
ਹੁਸ਼ਿਆਰਪੁਰ ਤੋਂ ਉੱਪਰ ਮੈਂ ਛੱਡਿਆ ਨਹੀਂ ਕੋਈ।
ਬੀਬੀ ਨੇ ਹੁਸ਼ਿਆਰਪੁਰ ਤੱਕ ਵੀ ਗਈ ਤੀ।
ਜਦ ਦਰਦ ਆ ਨਾ ਫਿਰ ਤਾਂ ਬਹੁਤ ਕੁਛ ਕਰਾਉਂਦਾ ਹੈ।
ਹੂੰ।
ਬਿਲਕੁਲ ਬਿਲਕੁਲ, ਜਦ ਹੁਣ ਬੰਦੇ ਦੀ ਜਾਨ ਨੂੰ।